ਭਾਈ ਸਾਹਿਬ ਕਹਿੰਦੇ ਨੇ, ਸੁਣੀ ਪੁਕਾਰ ਦਾਤਾਰ ਪ੍ਰਭ Guru ਨਾਨਕ ਜਗ ਮਾਹੇ ਪਠਾਇਆ। ਕਦੇ ਸੋਚਿਆ ਵੀ ਇਹ ਪੁਕਾਰ ਕਿਹਨੇ ਕੀਤੀ ਹੋਏਗੀ? ਪਤਾ ਕੀਤਾ ਅਜੇ ਤੱਕ? ਭਾਈ ਸਾਹਿਬ ਕਹਿੰਦੇ ਸੁਣੀ ਪੁਕਾਰ, ਅਕਾਲ ਪੁਰਖ ਨੇ ਪੁਕਾਰ ਸੁਣੀ, ਪਰ ਕੀਤੀ ਕਿਹਨੇ ਆਏ? ਅਕਾਲ ਪੁਰਖ ਨੂੰ ਕੀਤੀ ਏ ਤੇ ਭਾਈ ਸਾਹਿਬ ਕਹਿੰਦੇ ਕੀਤੀ ਕਿਹਨੇ ਆ ਸੱਚੇ? ਉਹ ਪੁਕਾਰ ਕਿਸੇ ਨੇ ਕੀਤੀ ਹੈ ਤੇ ਭਾਈ ਸਾਹਿਬ ਕਹਿੰਦੇ Guru ਨਾਨਕ ਜਗ ਮਾਹੇ ਪਠਾਇਆ। ਅਕਾਲ ਪੁਰਖ ਨੇ ਉਹ ਪੁਕਾਰ ਸੁਣ ਕੇ ਸਤਿਗੁਰੂ ਨਾਨਕ ਦੇ ਰੂਪ ਵਿੱਚ ਆਪ ਪਰਮੇਸ਼ਰ ਆਏ ਨੇ। ਕਹਿ ਦਿਓ ਸਤਨਾਮ
Waheguru.
ਗਰੰਟੀ ਦਿੱਤੀ, ਪਾਰ ਬ੍ਰਹਮ ਪੂਰਨ ਬ੍ਰਹਮ ਕਲਯੁਗ ਅੰਦਰ ਇੱਕ ਦਿਖਾਇਆ। ਅੱਛਾ, ਤੁਹਾਡਾ ਮੈਂ ਤਾਂ ਬੱਚਾ ਹਾਂ, ਕੋਈ ਸਾਧ Sant ਬਾਬਾ ਨਹੀਂ। ਕਦੀ ਤੁਹਾਡੇ ਅੰਦਰ ਹੋਈ ਆ ਇਹ ਤੀਵਰ ਇੱਛਾ ਵੀ ਕਿਤੇ ਪਰਮਾਤਮਾ ਦੇ ਦੀਦਾਰ ਹੋ ਜਾਣ? ਇੰਨੀ ਭੁੱਖ ਕਦੇ ਹੋਈ ਜਿੰਨਾ ਆਪਣੇ ਬੱਚੇ ਨੂੰ ਤੁਸੀਂ ਸੋਚਦੇ ਹੋ, ਉਹਨਾਂ ਨੂੰ ਤਰਸਦੇ ਹੋ ਮਿਲਣ ਨੂੰ, ਪਰਿਵਾਰ ਨੂੰ ਮਿਲਣ ਨੂੰ ਤਰਸਦੇ ਹੋ? ਕਦੇ ਇੰਨੀ ਲੋਚਾ ਹੋਈ ਆ ਕਿ ਕਿਤੇ ਇਸ ਤਰ੍ਹਾਂ ਲੱਗੇ ਜਿਵੇਂ ਪੁੱਤਰ ਦੇਰ ਹੋ ਗਈ ਹੋਵੇ ਮਿਲੇ ਨੂੰ ਤੇ ਰੋਟੀ ਨਾ ਅੰਦਰ ਲੰਘੇ, ਐਵੇਂ ਪਰਮਾਤਮਾ ਨੂੰ ਮਿਲਿਆਂ ਨੂੰ ਪਤਾ ਨਹੀਂ ਕਿੰਨੇ ਲੱਖਾਂ ਸਾਲ ਹੋ ਗਏ ਨੇ। ਕਦੇ ਇਦਾਂ ਦੀ ਅਵਸਥਾ ਆਈ ਵੀ ਤੁਹਾਡੇ ਅੰਦਰ ਰੋਟੀ ਨਾ ਲੰਘਦੀ ਹੋਵੇ, ਫਿਰ ਜੇ ਰੱਬ ਦੇ ਦਰਸ਼ਨ ਨਾ ਹੋਏ ਤਾਂ ਰੋਟੀ ਨਹੀਂ ਖਾਣੀ, ਭੁੱਖੀ ਹੈ ਨਹੀਂ। ਆਖੋ ਸਤਨਾਮ
Waheguru.
ਦੱਸੋਗੇ? ਕਲਯੁਗ ਬਾਬੇ ਤਾਰਿਆ, ਆਹਾ, ਸਤਨਾਮ ਪੜ ਮੰਤਰ ਸੁਣਾਇਆ। ਪਾਤਸ਼ਾਹ ਆਏ ਨੇ, ਹਾਲਤ ਦੱਸੀ ਹੈ ਸੰਸਾਰ ਦੀ। ਇਹ ਮੈਂ ਤਾਂ ਆਪ ਜੀ ਨਾਲ ਸਾਂਝ ਪਾ ਰਿਹਾ ਕਿਉਂਕਿ ਤੁਸੀਂ ਸਾਢੇ ਪੰਜ ਸੌ ਸਾਲਾਂ ਮਨਾਉਣ ਜਾ ਰਹੇ ਹੋ ਇਸ ਨਵੰਬਰ 'ਚ। ਉਹ ਸਮਰਪਿਤ ਕੀਤਾ ਗੁਰਮੁਖਾਂ ਪਿਆਰਿਆਂ ਨੇ, ਸਾਰੇ ਨਗਰ ਵਾਲਿਆਂ ਨੇ, ਇਲਾਕੇ ਨੇ। ਦੱਸੋਗੇ ਵੀ ਚੂਨਾ ਚਾਨਾ ਹੀ ਖਿਲਾਰ ਕੇ ਚੱਲ ਜਾਓਗੇ ਸੜਕਾਂ ਤੇ ਗਿੱਧਾ ਗੁੱਧਾ ਪਾ ਕੇ, ਜਾਂ ਕੌਮ ਨੂੰ ਕੋਈ ਸੇਧ ਦਿਓਗੇ? ਬੜੇ ਗੁਰਮੁਖ ਸੱਜਣ ਬੈਠੇ ਹੋ, ਚੂਨਾ ਚਾਨਾ ਹੀ ਖਿਲਾਰ ਕੇ ਚੱਲ ਜਾਓਗੇ ਜਿੱਦਾਂ ਅਸੀਂ ਕਰਦੇ ਆਏ ਹਾਂ, ਜਾਂ ਕੁਝ ਕੌਮ ਨੂੰ ਅਗਵਾਈ ਵੀ ਕਰਾਓਗੇ ਜਾਂ ਕਰੋਗੇ? ਤੁਸੀਂ ਕੋਈ ਨਵੀਂ ਯੋਜਨਾ ਦਿਓਗੇ ਇਸ ਕੌਮ ਦੀ ਚੜ੍ਹਦੀ ਕਲਾ ਲਈ? ਪੁੱਛਣਾ ਜ਼ਰੂਰ ਆ ਇਹਨਾਂ ਚੌਂ ਦਿਨਾਂ 'ਚ, ਕਿਤੇ ਆਤਮਾ ਨਾ ਮਰ ਗਈ ਹੋਵੇ। ਇਸ ਨੂੰ ਪੁੱਛਣਾ ਵੀ Guru ਨਾਨਕ ਦਾ ਸਾਢੇ ਪੰਜ ਸੌ ਸਾਲਾ ਆਇਆ, ਦੱਸ ਓਏ ਮਨਾ ਕੀ ਨਵਾਂ ਕਰਨਾ ਤੂੰ ਇਹ ਦੱਸ।
ਪਤਾ ਕਰਨਾ ਜ਼ਰੂਰ ਇਹਨਾਂ ਚੌਂ ਦਿਨਾਂ 'ਚ। ਤੇ ਭਾਈ ਸਾਹਿਬ ਕਹਿੰਦੇ ਕਲ ਆਈ ਕੁੱਤੇ ਮੂੰਹੀ ਖਾਜ ਹੁਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਧਿਆਨ ਦੇਣਾ ਜੀ, ਜਿਸ ਬੰਦੇ ਨੂੰ ਕੁੱਤੇ ਦਾ ਮੂੰਹ ਲੱਗ ਜਾਏ ਉਹ ਵੀ ਬਹੁਤ ਭੌਂਕਦਾ ਹੁੰਦਾ, ਖਿਆਲ ਰੱਖਣਾ ਜਰਾ। ਮੈਂ ਇਹਦਾ ਅਰਥ ਥੋੜਾ ਜਿਹਾ ਕਰ ਜਾਵਾਂ, ਬੜੇ ਗੁਰਮੁਖ ਬੈਠੇ ਨੇ ਵੈਸੇ ਪੜ੍ਹੇ ਲਿਖੇ। ਕਦੇ ਦੇਖਿਆ ਕੂਕਰ ਦਾ ਸੁਭਾਅ? ਹਵਾ ਨੂੰ ਹੀ ਭੌਂਕਦਾ ਰਹਿੰਦਾ, ਕੋਈ ਨਾ ਵੀ ਦਿਸੇ ਨਾ, ਥੋੜਾ ਜਿਹਾ ਖੜਕਾ ਹੋ ਜਾਏ, ਵਿਆਕੁਲ ਹੋ ਜਾਂਦਾ ਭੌਂਕਦਾ ਭੌਂਕਦਾ। ਕਲ ਆਈ ਕੁੱਤੇ ਮੂੰਹੀ ਖਾਜ ਹੋਆ ਮੁਰਦਾਰ ਗੁਸਾਈ। ਕਦੇ ਦੇਖਿਆ ਕੁੱਤਾ ਹੱਡੀ ਚੱਕ ਕੇ ਲੈ ਜਾਂਦਾ ਕਿਸੇ ਜਾਨਵਰ ਦੀ? ਦੌੜਦਾ ਬਹੁਤ ਤੇਜ਼ ਆ ਤੇ ਕਿਸੇ ਝਾੜੀ ਅੱਗੇ ਪਿੱਛੇ ਲੁਕ ਜਾਂਦਾ, ਉੱਥੇ ਛੱਡ ਕੇ ਫਿਰ ਦੌੜਦਾ, ਫਿਰ ਭੌਂਕਦਾ ਆਲੇ ਦੁਆਲੇ ਵੀ ਕੋਈ ਹੋਰ ਤਾਂ ਨਹੀਂ ਕੁੱਤਾ ਆ ਗਿਆ। ਦੇਖ ਲੈਣਾ, ਪ੍ਰੈਕਟੀਕਲ ਦੇਖਣਾ ਜ਼ਰਾ, ਐਵੇਂ ਨਹੀਂ ਬਾਣੀ ਲਿਖੀ, ਬਾਣੀ ਨੇ ਕੁਛ ਸਿਧਾਂਤ ਦਿੱਤਾ। ਫਿਰ ਭੌਂਕਦਾ, ਪਰ ਉਸ ਹੱਡੀ ਚੋਂ ਨਿਕਲਦਾ ਕੁਝ ਨਹੀਂ। ਇੱਕ ਵਾਰੀ ਕਹਿ ਦਿਓ ਸਤਨਾਮ
Waheguru.
ਉਹ ਹੱਡੀ ਜਦ ਚਰੂੰਡਦਾ, ਇਸ ਕੁੱਤੇ ਦਾ ਆਪਣਾ ਹੀ ਮੂੰਹ ਚੋਂ ਖੂਨ ਨਿਕਲਦਾ, ਜਦੋਂ ਆਪਣਾ ਹੀ ਖੂਨ ਅੰਦਰ ਜਾਂਦਾ, ਇਸ ਨੂੰ ਭੁਲੇਖਾ ਪੈ ਜਾਂਦਾ ਵੀ ਸ਼ਾਇਦ ਇਸ ਹੱਡੀ ਚੋਂ ਸਵਾਦ ਆਉਂਦਾ। ਆਖੋ ਸਤਨਾਮ
Waheguru.
ਪਰ ਅਗਿਆਨ ਤਾਂ ਬਸ ਬੜਾਸ਼ਾਂ ਪੜਵਾ ਲੈਂਦਾ, ਇਹ ਸੋਚਦਾ ਵੀ ਇਹਦੇ ਚੋਂ ਰਸ ਆਉਂਦਾ। ਭਾਈ ਸਾਹਿਬ ਕਹਿੰਦੇ ਕਲ ਆਈ ਕੁੱਤੇ ਮੂੰਹੀ ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਰਾਜੇ ਪਰਜਾ ਦੇ ਰਾਖੇ ਹੁੰਦੇ ਨੇ, ਕਹਿੰਦੇ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਏ ਫਿਰ ਫਸਲ ਕਿੱਥੇ ਬਚੇਗੀ? ਆਖੋ ਸਤਨਾਮ
Waheguru.
ਬਚਾ ਕਿੱਥੇ ਆ? ਓਹੋ, ਭਾਈ ਸਾਹਿਬ ਕਹਿੰਦੇ ਰਾਜੇ ਸ਼ੀਂਹ ਮੁਕੱਦਮ ਕੁੱਤੇ। ਗਜਬ ਹੈ ਇਹ Guru ਨਾਨਕ ਦੀ ਬਾਣੀ, ਭਾਈ ਸਾਹਿਬ ਦੀ ਕਲਮ ਤੋਂ ਜਿਹੜੀ ਲਿਖ ਹੋ ਰਹੀ ਹੈ, ਉਹਨਾਂ ਦੀ ਰਸਨਾ ਤੋਂ ਉਚਾਰਨ ਹੋਈ। ਕਹਿੰਦੇ ਇੱਥੇ ਤੱਕ ਪਹੁੰਚ ਗਿਆ ਕੰਮ। ਰਾਜੇ ਸ਼ੀਂਹ, ਰਾਜੇ ਸ਼ੇਰਾਂ ਦਾ ਰੂਪ ਧਾਰ ਗਏ, ਮੁਕੱਦਮ ਕੁੱਤੇ। ਆ ਜਿਹੜੇ ਨੌਕਰ ਨੇ ਇਹ ਕੁੱਤਿਆਂ ਦਾ ਸੁਭਾਅ ਹੋ ਗਿਆ, ਸੁੱਕੀ ਹੱਡੀ ਚਰੂੰਦੀ ਜਾਂਦੇ ਨੇ, ਸਾਹ ਸਤਹੀਣ ਹੋਈ ਪਰਜਾ ਦੀ। ਰੋਟੀ ਉਹਨਾਂ ਕੋਲ ਨਹੀਂ, ਜਾਨ ਉਹਨਾਂ 'ਚ ਨਹੀਂ, ਧਨ ਉਹਨਾਂ ਦੇ ਕੋਲ ਨਹੀਂ, ਉਹਦੇ ਬਾਵਜੂਦ ਵੀ ਉਹ ਉਸ ਦੀ ਹੱਡੀ ਚਰੂਣਦੇ ਨੇ ਵੀ ਜੋ ਕੁਝ ਵੀ ਮਿਲ ਜਾਏ ਉਹ ਘਰ ਨੂੰ ਲੈ ਜਾਓ। ਆਖੋ ਸਤਨਾਮ
Waheguru.